ਜੈ ਪੀਰਾਂ ਦੀ, ਜੈ ਸਾਈਂ ਲਾਡੀ ਸ਼ਾਹ ਜੀ, ਜੈ ਸਾਈਂ ਮੁਰਾਦ ਸ਼ਾਹ ਜੀ। ਸਾਡੇ ਇਸ ਚੈਨਲ ਸੂਫੀ ਵਿਚਾਰ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਬੈਲ ਆਈਕਨ ਬਟਨ ਜ਼ਰੂਰ ਦਬਾਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ ਇਹ ਵੀਡੀਓ ਤੁਹਾਡੇ ਨਾਲ ਇਸ ਵਿੱਚ ਇਹ ਸਾਂਝਾ ਕਰਨ ਜਾ ਰਹੇ ਹਾਂ ਕਿ ਜਿੰਦਾ ਪੀਰ ਜੀ ਦਾ ਚਿਰਾਗ ਕਿਸ ਤਰ੍ਹਾਂ ਤੇ ਕਿਵੇਂ ਕਰਨਾ ਚਾਹੀਦਾ ਹੈ ਤੇ ਜਿੰਦਾ ਪੀਰ ਜੀ ਕਿਸ ਨੂੰ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਬਾਈ ਸੌ ਖਵਾਜਾ, ਤੇਈ ਸੌ ਕੁਤਬ, ਇਕਤਾਲੀ ਮਲੰਗ, ਚੌਦਾਂ ਮਾਸੂਮ, ਬਾਰਾਂ ਇਮਾਮ, ਇਸੇ ਤਰ੍ਹਾਂ ਜੋ ਬਾਈ ਸੌ ਖਵਾਜਾ ਨੇ ਉਹਨਾਂ ਵਿੱਚੋਂ ਸਭ ਤੋਂ ਵੱਡੇ ਪੀਰ ਜਿਨ੍ਹਾਂ ਨੂੰ ਜਿੰਦਾ ਪੀਰ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਉਹਨਾਂ ਦਾ ਅਸਲ ਨਾਮ ਹੈ ਹਜ਼ਰਤ ਖਵਾਜ ਖਿਜ਼ਰ ਅਲੈਹਿ ਸਲਾਮ। ਇੱਕ ਅਜਮੇਰ ਸ਼ਰੀਫ ਵਾਲੇ ਖਵਾਜਾ ਪੀਰ ਜੀ ਨੇ, ਇੱਕ ਹਜ਼ਰਤ ਖਵਾਜ ਜਿੰਦਾ ਪੀਰ ਜੀ ਨੇ। ਜਿੰਦਾ ਪੀਰ ਜੀ ਨੂੰ ਪਾਣੀਆਂ ਦੇ ਦੇਵਤਾ ਵੀ ਕਿਹਾ ਜਾਂਦਾ ਹੈ। ਜਦੋਂ ਤੋਂ ਇਹ ਧਰਤੀ ਹੋਂਦ ਵਿੱਚ ਆਈ, ਉਦੋਂ ਤੋਂ ਹੀ ਪਾਣੀ ਹੋਂਦ ਵਿੱਚ ਆਇਆ ਤੇ ਉਦੋਂ ਤੋਂ ਹੀ ਜਿੰਦਾ ਪੀਰ ਜੀ ਇਸ ਧਰਤੀ ਤੇ ਆਏ। ਇਸ ਕਰਕੇ ਜਿੰਦਾ ਪੀਰ ਜੀ ਨੂੰ ਪਾਣੀਆਂ ਦੇ ਦੇਵਤਾ ਕਿਹਾ ਜਾਂਦਾ ਹੈ। ਹਰ ਭੁੱਲੇ ਹੋਏ ਦੀ ਭੁੱਲ ਬਖਸ਼ਾ ਦਿੰਦੇ ਨੇ। ਜਿੰਦਾ ਪੀਰ ਜੀ ਦਾ ਜੋ ਪ੍ਰਸ਼ਾਦ ਹੈ ਉਹ ਵੀ ਅਲੱਗ ਹੁੰਦਾ ਹੈ। ਜਿਵੇਂ ਕਿ ਲੱਖ ਦਾਤਾ ਲਾਲਾ ਵਾਲੇ ਸਰਕਾਰ ਜੀ ਦਾ ਜੋ ਪ੍ਰਸ਼ਾਦ ਹੈ ਉਹ ਨਿਆਜ਼ ਕਬੂਲ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜੋ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਪ੍ਰਸ਼ਾਦ ਹੈ, ਉਹਨਾਂ ਦਾ ਪ੍ਰਸ਼ਾਦ ਰੋਟ ਬਣਾਇਆ ਜਾਂਦਾ ਹੈ, ਮੰਨੀ ਬਣਾਈ ਜਾਂਦੀ ਹੈ। ਇਸੇ ਤਰ੍ਹਾਂ ਜੋ ਜਿੰਦਾ ਪੀਰ ਜੀ ਨੂੰ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈ ਉਹ ਦਲੀਏ ਦਾ ਪ੍ਰਸ਼ਾਦ ਹੈ। ਅਸੀਂ ਐਤਵਾਰ ਨੂੰ ਜਾਂ ਜੇਠੇ ਐਤਵਾਰ ਨੂੰ ਜਾਂ ਹੋਰ ਕਿਸੇ ਦਿਨ ਵੀ ਦਲੀਆ ਬਣਾ ਕੇ ਖਵਾਜਾ ਪੀਰ ਜੀ ਦੇ ਦਰਬਾਰ 'ਤੇ ਜਾ ਕੇ ਜਾਂ ਪਾਣੀ ਦੇ ਜਿੱਥੇ ਵੀ ਕਿਤੇ ਦਰਿਆ ਹੈ ਜਾਂ ਨਲਕਾ ਹੈ, ਉੱਥੇ ਅਸੀਂ ਦਲੀਏ ਦਾ ਮੱਥਾ ਟੇਕ ਦਿੰਦੇ ਹਾਂ। ਉਹ ਜਿੰਦਾ ਪੀਰ ਜੀ ਦੇ ਨਾਮ ਦਾ ਹੀ ਦਲੀਏ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਬਾਕੀ ਪੀਰਾਂ ਫਕੀਰਾਂ ਦੇ ਨਾਮ ਦੇ ਅਸੀਂ ਚਿਰਾਗ ਰੌਸ਼ਨ ਕਰਦੇ ਹਾਂ, ਇਸੇ ਤਰ੍ਹਾਂ ਜਿੰਦਾ ਪੀਰ ਜੀ ਦੇ ਨਾਮ ਦਾ ਵੀ ਚਿਰਾਗ ਰੌਸ਼ਨ ਕੀਤਾ ਜਾਂਦਾ ਹੈ। ਪਰ ਇਹਨਾਂ ਦਾ ਜੋ ਚਿਰਾਗ ਹੈ ਉਹ ਤੇਲ ਦਾ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਕਿ ਅਸੀਂ ਬਾਕੀ ਪੀਰਾਂ ਫਕੀਰਾਂ ਦੇ ਨਾਮ ਦੇ ਦਰਬਾਰ 'ਤੇ ਜਾ ਕੇ ਚਮੂਖੀਆ ਚਿਰਾਗ ਜਾਂ ਦੂਸਰਾ ਕੋਈ ਛੋਟਾ ਦੀਵੇ ਦੇ ਵਿੱਚ ਜੋ ਚਿਰਾਗ ਕਰਦੇ ਹਾਂ, ਉਹ ਤੇਲ ਪਾ ਕੇ, ਬੱਤੀ ਪਾ ਕੇ ਚਿਰਾਗ ਰੌਸ਼ਨ ਕਰ ਦਿੰਦੇ ਹਾਂ। ਪਰ ਜੋ ਜਿੰਦਾ ਪੀਰ ਜੀ ਦੇ ਨਾਮ ਦਾ ਚਿਰਾਗ ਹੈ ਉਹ ਇਹਨਾਂ ਦਾ ਚਿਰਾਗ ਹੈ ਜੋ ਆਟੇ ਦਾ ਚਮੁਖੀਆ ਚਿਰਾਗ ਬਣਾਇਆ ਜਾਂਦਾ ਹੈ ਅਤੇ ਉਸ ਵਿੱਚ ਘਿਓ ਪਾ ਕੇ ਚਿਰਾਗ ਰੌਸ਼ਨ ਕੀਤਾ ਜਾਂਦਾ ਹੈ। ਇਹਨਾਂ ਦਾ ਜੋ ਚਿਰਾਗ ਹੈ ਉਸ ਵਿੱਚ ਦੇਸੀ ਤੇਲ ਨਹੀਂ ਪਾਇਆ ਜਾਂਦਾ। ਦੇਸੀ ਘੇ ਪਾ ਸਕਦੇ ਹਾਂ ਜਾਂ ਕੋਈ ਹੋਰ ਘੇ, ਸਾਦਾ ਜਿਹੜਾ ਸਿੰਪਲ ਘੇ ਹੁੰਦਾ ਉਹ ਪਾ ਸਕਦੇ ਹਾਂ। ਅਤੇ ਆਟੇ ਦਾ ਬਣਾਇਆ ਹੋਇਆ ਚਿਰਾਗ ਹੀ ਜਿੰਦਾ ਪੀਰ ਜੀ ਦੇ ਅੱਗੇ ਰੌਸ਼ਨ ਕੀਤਾ ਜਾਂਦਾ ਹੈ। ਜਿੰਦਾ ਪੀਰ ਜੀ ਦੇ ਨਾਮ ਦਾ ਜੋ ਚਿਰਾਗ ਹੈ ਉਹ ਆਟੇ ਦਾ ਚਮੁਖੀਆ ਚਿਰਾਗ ਬਣਾ ਕੇ ਵਿੱਚ ਘੇ ਪਾ ਕੇ ਉਹ ਰੌਸ਼ਨ ਕੀਤਾ ਜਾਂਦਾ ਹੈ। ਚਮੁਖੀਆ ਚਿਰਾਗ ਵੀ ਇਸ ਕਰਕੇ ਜਗਾਇਆ ਜਾਂਦਾ ਹੈ ਤਾਂ ਜੋ ਚਾਰ ਦਿਸ਼ਾਵਾਂ ਵਿੱਚ ਰੌਸ਼ਨ ਹੋ ਸਕੇ। ਜਿੰਦਾ ਪੀਰ ਜੀ ਦਾ ਜੋ ਚਿਰਾਗ ਹੈ ਉਹ ਵੀ ਚਮੁਖੀਆ ਚਿਰਾਗ ਇਸ ਲਈ ਰੌਸ਼ਨ ਕੀਤਾ ਜਾਂਦਾ ਹੈ ਕਿਉਂਕਿ ਪਾਣੀ ਤਾਂ ਹਰ ਤਰਫ ਹੀ ਹੈ, ਚਾਰੇ ਦਿਸ਼ਾਵਾਂ ਵਿੱਚ ਪਾਣੀ ਹੀ ਪਾਣੀ ਹੈ ਅਤੇ ਚਾਰੇ ਦਿਸ਼ਾਵਾਂ ਵਿੱਚ ਹੀ ਇਹ ਚਿਰਾਗ ਰੌਸ਼ਨ ਕੀਤੇ ਜਾਂਦੇ ਹਨ। ਇਸ ਕਰਕੇ ਜਿੰਦਾ ਪੀਰ ਜੀ ਦੇ ਨਾਮ ਦਾ ਜੋ ਚਿਰਾਗ ਹੈ ਉਹ ਚਮੁਖੀਆ ਚਿਰਾਗ ਆਟੇ ਦਾ ਬਣਾ ਕੇ ਅਤੇ ਦੇਸੀ ਘੇ ਵਿੱਚ ਪਾ ਕੇ ਰੌਸ਼ਨ ਕੀਤਾ ਜਾਂਦਾ ਹੈ।